ਜੜ ਇਹਦੀ ਉਸ ਦਰਜਾ ਬਦਰਜੀ, ਉਸ ਊਚ ਨੀਚ ਤੇ ਜਾਤ ਪਾਤ ਚ ਪਈ ਆ, ਜਿਹੜਾ ਸਵਰਨ ਜਾਤੀ ਨੇ, ਇਸ ਦੇਸ਼ ਦੀ ਸਵਰਨ ਜਾਤੀ ਨੇ ਹਜ਼ਾਰਾਂ ਸਾਲਾਂ ਤੋਂ ਸਿਰਜਿਆ ਹੋਇਆ। ਅਸੀਂ ਤਾਂ ਪੈਦਾ ਹੀ ਆਏ ਹੋਏ ਆ। ਇਹ ਜਿਹੜੀ ਮਨੂ ਸਮ੍ਰਿਤੀਆਂ ਚ ਜਾਂ ਗ੍ਰੰਥਾਂ ਚ ਜਾਤ ਪਾਤ ਇਹਨਾਂ ਨੇ ਸਾਡੇ ਉੱਤੇ ਪਾਤੀ, ਥੋਪਤੀ ਤੇ ਅਸੀਂ ਗ੍ਰਹਿਣ ਵੀ ਕਰ ਲਈ। ਵਾਹਿਗੁਰੂ ਜੀ ਕੀ ਫਤਿਹ, ਜੈ ਭੀਮ, ਜੈ ਭਾਰਤ। ਅਸੀਂ ਇਕੱਠੇ ਹੋਏ ਆ, ਸਾਡੀ ਬੱਚੀ ਮਨੀਸ਼ਾ, ਉਹਦੇ ਨਾਲ ਜਿਹੜੀ ਦਰਿੰਦਗੀ ਹੋਈ ਤੇ ਉਹ ਦਰਦ ਇੱਥੇ ਝਲਕ ਰਿਹਾ। ਪੰਜਾਬ ਦੀ ਧਰਤੀ ਤੋਂ ਉਹ ਦਰਦ ਝਲਕਣਾ ਵੀ ਜ਼ਰੂਰੀ ਸੀ, ਜੇ ਨਹੀਂ ਝਲਕਦਾ ਤਾਂ ਕਿਤੇ ਨਾ ਕਿਤੇ ਪੰਜਾਬ ਤੇ ਮਿਹਣਾ ਰਹਿ ਜਾਂਦਾ ਵੀ ਮਨੀਸ਼ਾ ਦੇ ਹੱਕ 'ਚ ਅਸੀਂ ਇਕੱਠੇ ਨਾ ਹੋ ਸਕੇ, ਆਵਾਜ਼ ਨਾ ਬੁਲੰਦ ਕਰ ਸਕੇ ਜਾਂ ਲਿਖਣ ਵਾਲੀਆਂ ਕਲਮਾਂ ਉਹਦੇ ਲਈ ਲਿਖ ਨਾ ਸਕੀਆਂ। ਦੇਖੋ, ਅਸੀਂ ਅੱਜ ਮਨੀਸ਼ਾ ਦੀ ਜਸਟਿਸ ਆ। ਬਾਈ ਜੀ ਮਾੜਾ ਜਿਹਾ ਪਾਸੇ ਹੋ ਜਾਓ, ਇੱਥੇ ਗੱਲ ਵੀ ਕਰਨੀ ਬਹੁਤ ਜ਼ਰੂਰੀ ਆ। ਬਹਿ ਜਾਓ ਜਾਂ ਤਾਂ ਬਹਿ ਜਾਓ ਪਲੀਜ਼, ਗੱਲ ਬੜੀ ਗੰਭੀਰ ਆ।
ਬੈਠ ਕੇ ਕਰ ਲਓ, ਬੈਠ ਕੇ ਕਰ ਲਓ।
ਬਾਈ ਜੀ ਤੁਸੀਂ ਵੀ ਬੈਠਣਾ ਪਊਗਾ ਤਹਿਲਕਾ ਸਰ, ਬਹਿ ਜਾਓ ਪਲੀਜ਼, ਬਹਿ ਜਾਓ ਪਲੀਜ਼ ਸਰ, ਪਲੀਜ਼, ਜਾਂ ਸਾਈਡ ਤੇ ਆ ਜਾਓ ਜਾਂ ਬਹਿ ਜਾਓ, ਕਿਉਂਕਿ ਗੱਲ ਗੰਭੀਰ ਆ। ਮੈਂ ਆਪਦੀ ਕਵਰੇਜ ਕਰਾਉਣ ਨਹੀਂ ਆਇਆ, ਵੋਟਾਂ ਮੰਗਣ ਵੀ ਨਹੀਂ ਆਇਆ। ਗੰਭੀਰਤਾ ਇਸ ਮਸਲੇ ਦੀ ਉਹਨੂੰ ਸਮਝਣ ਵਾਸਤੇ ਆਏ ਆ। ਮਾੜੇ ਜੇ ਆਪਾਂ ਸਿਰ ਜੋੜ ਕੇ ਬੈਠੀਏ, ਗੱਲਬਾਤ ਕਰੀਏ, ਕਿਉਂਕਿ ਅਸੀਂ ਮਨੀਸ਼ਾ ਦੀ ਜਸਟਿਸ, ਮਨੀਸ਼ਾ ਦੇ ਕਾਤਲਾਂ ਨੂੰ ਫਾਂਸੀ ਹੋ, ਅਸੀਂ ਇਹ ਨਾਰੇ ਲਾਉਣ ਲੱਗ ਜਾਂਦੇ ਆ। ਅਸਲ ਜੜ ਕਿੱਥੇ ਪਈ ਆ, ਜਿੱਥੋਂ ਮਨੀਸ਼ਾ ਤੇ ਹਮਲੇ ਹੋਏ ਜਾਂ ਮਨੀਸ਼ਾ ਵਰਗੀਆਂ ਸਾਡੀਆਂ ਬੱਚੀਆਂ ਤੇ ਪਹਿਲਾਂ ਉਹਨਾਂ ਤੇ ਹਮਲੇ ਹੋਏ, ਉਹਦੀ ਜੜ ਕਿੱਥੇ ਪਈ ਆ, ਇਹਦੇ ਬਾਰੇ ਅਸੀਂ ਕਦੇ ਨਹੀਂ ਸੋਚਦੇ। ਇਹ ਕਿੰਨਾ ਹਾਲਾਤਾਂ ਚੋਂ ਇਹ ਮਸਲੇ ਸਾਡੇ ਸਾਹਮਣੇ ਪੈਦਾ ਹੁੰਦੇ ਆ, ਇਹਦੇ ਬਾਰੇ ਵੀ ਅਸੀਂ ਕਦੇ ਨਹੀਂ ਸੋਚਦੇ, ਇਹਦੇ ਬਾਰੇ ਕਦੇ ਮੁਖਾਤਬ ਨਹੀਂ ਹੁੰਦੇ, ਸਿਰ ਜੋੜ ਕੇ ਨਹੀਂ ਬੈਠਦੇ, ਸਮਝਣ ਦੀ ਕੋਸ਼ਿਸ਼ ਨਹੀਂ ਕਰਦੇ। ਪਰ ਬੜੇ ਵੱਡੇ ਨਾਰੇ ਤਿੱਖੇ ਤੇ ਜੋਸ਼ ਚ ਆ ਕੇ ਲਾਏ ਜਾਂਦੇ ਆ ਵੀ ਮਨੀਸ਼ਾ ਨੂੰ ਇਨਸਾਫ ਦੇਣਾ ਚਾਹੀਦਾ, ਮੋਦੀ ਵੀ ਮੁਰਦਾਬਾਦ ਤੇ ਯੋਗੀ ਵੀ ਮੁਰਦਾਬਾਦ। ਮੈਂ ਕਹਿੰਦਾ ਇਨਸਾਫ ਮਿਲਣਾ ਚਾਹੀਦਾ, ਮੋਦੀ ਤੇ ਯੋਗੀ ਮੁਰਦਾਬਾਦ ਕਹਿਣਾ ਚਾਹੀਦਾ ਸਾਨੂੰ, ਪਰ ਜੇ ਅਸੀਂ ਜੜ ਨੂੰ ਨਾ ਸਮਝਾਂਗੇ, ਜਿੱਥੇ ਇਹਨਾਂ ਨੇ ਜੜ ਲਾਈ ਆ ਉਹ ਜੜ ਨੂੰ ਨਹੀਂ ਪੱਟਾਂਗੇ, ਫਿਰ ਇੱਕ ਹੋਰ ਮਨੀਸ਼ਾ ਆਊਗੀ, ਅਸੀਂ ਉਹਦੇ ਲਈ ਵੀ ਸਿਰ ਜੋੜ ਕੇ ਐਂ ਬੈਠਾਂਗੇ ਤੇ ਇਨਸਾਫ ਦੀ ਮੰਗ ਕਰਾਂਗੇ। ਜੜ ਇਹਦੀ ਉਸ ਦਰਜਾ ਬਦਰਜੀ, ਉਸ ਊਚ ਨੀਚ ਤੇ ਜਾਤ ਪਾਤ ਚ ਪਈ ਆ, ਜਿਹੜਾ ਸਵਰਨ ਜਾਤੀ ਨੇ, ਇਸ ਦੇਸ਼ ਦੀ ਸਵਰਨ ਜਾਤੀ ਨੇ ਹਜ਼ਾਰਾਂ ਸਾਲਾਂ ਤੋਂ ਸਿਰਜਿਆ ਹੋਇਆ, ਜਿਹੜੀ ਕੋਈ ਦੈਵੀ ਰਚਨਾ ਨਹੀਂ ਹੈ, ਇਹ ਕਿਸੇ ਗ੍ਰੰਥ 'ਚ ਨਹੀਂ ਲਿਖਿਆ, ਇਹਨਾਂ ਦੇ ਬਣਾਇਆ ਹੋਇਆ ਗ੍ਰੰਥਾਂ 'ਚ ਲਿਖੀ ਹੋਈ ਗੱਲ ਆ, ਪਰ ਇਹ ਮਨੁੱਖੀ ਬੁੱਧੀ 'ਚੋਂ ਪੈਦਾ ਕੀਤੀ ਗੱਲ ਆ ਵੀ ਕੋਈ ਜਾਤ ਪਾਤ ਵੀ ਹੁੰਦੀ ਆ, ਕੋਈ ਦਰਜਾ ਬਦਰਜੀ ਵੀ ਹੁੰਦੀ ਆ। ਜਦੋਂ ਭਗਤੀ ਲਹਿਰ ਚੱਲੀ, ਦੇਖੋ ਦੋ ਗੱਲਾਂ ਸਮਝਣ ਦੀ ਬਹੁਤ ਜ਼ਰੂਰਤ ਆ। ਇੱਕ ਗੱਲ ਪ੍ਰਤੱਖ ਹਕੀਕਤ ਤੇ ਅਟਲ ਸਚਾਈ, ਜਿਹਤੋਂ ਮੁਨਕਰ ਨਹੀਂ ਕੀਤਾ ਜਾ ਸਕਦਾ। ਪ੍ਰਤੱਖ ਹਕੀਕਤ ਸਾਡੇ ਸਾਹਮਣੇ ਪਈ ਹੁੰਦੀ ਆ, ਅਟਲ ਸਚਾਈ ਹਰ ਮਨੁੱਖ ਦੇ ਅੰਦਰ ਹੁੰਦੀ ਆ, ਉਹਦੀ ਰੂਹ ਦੇ ਅੰਦਰ ਹੁੰਦੀ ਆ, ਉਹ ਤੋਂ ਵੀ ਮੁਨਕਰ ਨਹੀਂ ਕੀਤਾ ਜਾ ਸਕਦਾ। ਪ੍ਰਤੱਖ ਹਕੀਕਤ ਤੇ ਅਟਲ ਸਚਾਈ ਇਹ ਆ ਵੀ ਜਦੋਂ ਤੱਕ ਅਸੀਂ ਜਾਤ ਪਾਤ ਦਾ ਵਿਰੋਧ, ਜਦੋਂ ਤੱਕ ਇਹ ਦਰਜਾ ਬਦਰਜੀ ਦਾ ਵਿਰੋਧ, ਜਦੋਂ ਤੱਕ ਜਿਸ ਤਰ੍ਹਾਂ ਇਲਾਹੀ ਚੀਜ਼ ਨੂੰ ਇਹ ਇਲਾਹੀ ਪਰ ਸਾਨੂੰ ਸਾਡੇ ਉੱਤੇ ਗਲਬਾ ਪਾਉਂਦੇ ਆ ਵੀ ਇਹ ਤਾਂ ਪੈਦਾ ਹੀ ਆਏ ਹੋਏ ਆ, ਅਸੀਂ ਤਾਂ ਪੈਦਾ ਹੀ ਆਏ ਹੋਏ ਆ। ਇਹ ਜਿਹੜੀ ਮਨੂ ਸਮ੍ਰਿਤੀਆਂ 'ਚ ਜਾਂ ਗ੍ਰੰਥਾਂ 'ਚ ਜਾਤ ਪਾਤ ਇਹਨਾਂ ਨੇ ਸਾਡੇ ਉੱਤੇ ਪਾਤੀ, ਥੋਪਤੀ ਤੇ ਅਸੀਂ ਗ੍ਰਹਿਣ ਵੀ ਕਰ ਲਈ, ਉਹਦਾ ਖੰਡਨ ਕਰਨਾ ਪਊਗਾ। ਉਸੇ ਤਰ੍ਹਾਂ ਖੰਡਨ ਕਰਨਾ ਪਊਗਾ ਜਿਵੇਂ ਮਹਾਤਮਾ ਬੁੱਧ ਨੇ ਕੀਤਾ ਸੀ, ਜਿਵੇਂ ਗੁਰੂ ਨਾਨਕ ਸਾਹਿਬ ਨੇ ਕੀਤਾ ਸੀ ਤੇ ਜਿਵੇਂ ਡਾਕਟਰ ਭੀਮ ਰਾਓ ਅੰਬੇਦਕਰ ਨੇ ਕੀਤਾ ਸੀ। ਹੁਣ ਦੇਖੋ, ਗੁਰੂ ਨਾਨਕ ਸਾਹਿਬ ਤੋਂ ਸ਼ੁਰੂ ਕਰਦੇ ਹਾਂ। ਗੁਰੂ ਨਾਨਕ ਸਾਹਿਬ ਨੇ ਆਪਦੇ ਨਾਲ ਦੋ ਪਰੰਪਰਾਵਾਂ ਲੈ ਕੇ ਚੱਲੇ, ਉਹ ਮਰਦਾਨਾ ਤੇ ਬਾਲਾ। ਉਹਨਾਂ ਦੋਨਾਂ ਤੋਂ ਬਿਨਾਂ ਉਹ ਕੋਈ ਦੋ ਵਿਅਕਤੀ ਨਹੀਂ ਸੀ, ਦੋ ਪਰੰਪਰਾਵਾਂ ਨਾਲ ਤੁਰਦੀਆਂ ਸੀ। ਤੇ ਜਦੋਂ ਗੁਰੂ ਨਾਨਕ ਸਾਹਿਬ ਨੇ ਸੰਗਤ ਤੇ ਪੰਗਤ ਚ ਲੰਗਰ ਦੀ ਸਾਨੂੰ ਪ੍ਰਥਾ ਚਲਾਈ, ਉਹ ਲੰਗਰ ਦਾ ਮਤਲਬ ਭੁੱਖਿਆਂ ਨੂੰ ਲੰਗਰ ਛਕਾਉਣਾ ਨਹੀਂ ਸੀ। ਲੰਗਰ ਦਾ ਮਤਲਬ ਇਹ ਸੀ ਇੱਕੋ ਰਸੋਈ 'ਚ ਖਾਣਾ ਪੱਕੇ, ਇੱਕ ਥਾਂ ਤੇ ਬੈਠ ਕੇ ਹਰ ਬੰਦਾ ਖਾਵੇ, ਤਾਂ ਕਿ ਜਿਹੜੀ ਇਹ ਉਸ ਵੇਲੇ ਦੀ ਦਰਜਾ ਬਦਰਜੀ ਆ ਉਹਨੂੰ ਟੱਕਰ ਦੇ ਦਿੱਤੀ ਜਾ ਸਕੇ। ਸੋ ਉਸ ਪ੍ਰਥਾ ਦਾ ਮਤਲਬ ਸੀ ਜਿਹੜਾ ਉਹ ਦਰਜਾ ਬਦਰਜੀ ਦਾ ਵਿਰੋਧ ਕਰਨਾ ਸੀ, ਜਾਤ ਪਾਤ ਦਾ ਵਿਰੋਧ ਕਰਨਾ ਸੀ। ਜਦੋਂ ਗੁਰੂ ਨਾਨਕ ਸਾਹਿਬ ਨੇ ਆਪਦਾ ਫਲਸਫਾ ਸਾਨੂੰ ਕਿਹਾ ਮਾਨਸ ਕੀ ਜਾਤ, ਜਾਂ ਉਹਨਾਂ ਨੇ ਕਿਹਾ ਅਵਲ ਅੱਲਾ ਨੂਰ ਉਪਾਇਆ ਕੁਦਰਤ ਦੇ ਸਭ ਬੰਦੇ, ਇੱਕ ਨੂਰ ਸੇ ਸਭ ਜਗ ਉਪਜਾ ਕੌਣ ਭਲੇ ਕੌਣ ਮੰਦੇ। ਸੋ ਉਸੇ ਤਰ੍ਹਾਂ ਸਿੱਖ ਧਰਮ, ਜਾਂ ਮੈਂ ਇੱਕ ਜਿਹੜੀ ਅਟਲ ਸਚਾਈ ਆ ਸਾਡੇ ਸਿੱਖਾਂ ਨੂੰ ਵੀ ਸੰਬੋਧਨ ਕਰਦਾ, ਤੁਸੀਂ ਵੀ ਦਰਜਾ ਬਦਰਜੀ ਕਰਕੇ ਬੈਠੇ ਹੋ, ਉਹਦਾ ਵੀ ਖੰਡਨ ਕਰਨਾ ਪਊਗਾ ਸਾਨੂੰ। ਜਦੋਂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਨੇ ਬਿਧੀ ਚੰਦ ਛੀਨਾ ਉਹਨਾਂ ਦੇ ਨਾਲ ਸੀ, ਉਹਨਾਂ ਲਈ ਲੜਿਆ, ਤਾਂ ਗੁਰੂ ਹਰਗੋਬਿੰਦ ਸਾਹਿਬ ਨੇ ਆਪਦੇ ਹਿੱਕ ਨਾਲ ਲਾ ਕੇ ਕਿਹਾ ਬਿਧੀ ਚੰਦ ਛੀਨਾ ਗੁਰੂ ਕਾ ਸੀਨਾ। ਉਹ ਦਰਜਾ ਬਦਰਜੀ ਦਾ ਵਿਰੋਧ ਸੀ। ਗੁਰੂ ਦਾ ਸੀਨਾ ਕਿਹਾ ਉਹਨੂੰ, ਸੀਨੇ 'ਚ ਦਿਲ ਆ ਤੇ ਦਿਲ 'ਚ ਹੀ ਸਭ ਕੁਝ ਹੁੰਦਾ। ਉਦੋਂ ਅੱਗੇ ਚੱਲਦੇ ਆ, ਸਿੱਖ ਫਲਸਫੇ ਤੇ ਆਉਣੇ ਆ ਜਿਹਨੂੰ ਅਸੀਂ ਸਮਝਦੇ ਨਹੀਂ ਅੱਜ।
ਜਦੋਂ ਭਾਈ ਜੈਤਾ ਜੀ ਗੁਰੂ ਤੇਗ ਬਹਾਦਰ ਦਾ ਸਿਰ ਲੈ ਕੇ ਆਏ, ਗੱਲ ਬਹੁਤ ਵੱਡੀ ਆ, ਸਾਡੇ ਲਈ ਸੋਚਣ ਵਾਲੀ ਆ। ਸਿਰ ਲੈ ਕੇ ਦਿੱਲੀ ਪਹੁੰਚਦੇ ਆ, ਉਹ ਦਿੱਲੀ ਤੋਂ ਲੈ ਕੇ ਆਉਂਦੇ ਆ ਗੁਰੂ ਸਾਹਿਬ ਕੋਲੇ। ਤਾਂ ਗੁਰੂ ਸਾਹਿਬ 9 ਸਾਲ ਦੀ ਉਮਰ ਸੀ 10ਵੇਂ ਪਾਤਸ਼ਾਹ ਦੀ, ਉਹਨਾਂ ਨੇ ਕਿਹਾ ਰੰਗਰੇਟਾ ਗੁਰੂ ਕਾ ਬੇਟਾ। ਰੰਗਰੇਟਾ ਵੀ ਉਸੇ ਦਰਜਾ ਬਦਰਜੀ ਚੋਂ ਪੈਦਾ ਹੋਇਆ ਸੀ, ਪਰ ਰੰਗਰੇਟਾ ਇਹਨੂੰ ਗੁਰੂ ਕਾ ਬੇਟਾ ਕਿਹਾ ਸੀ, ਉਸੇ ਦਰਜਾ ਬਦਰਜੀ ਨੂੰ ਖਤਮ ਕੀਤਾ ਸੀ। ਫਿਰ ਸਭ ਤੋਂ ਵੱਡਾ ਟਰਨਿੰਗ ਪੁਆਇੰਟ, ਗੁਰੂ ਸਾਹਿਬ ਨੇ ਭਾਈ ਜੈਤਾ ਜੀ ਨੂੰ ਪੁੱਛਿਆ ਵੀ ਦੱਸੋ ਉੱਥੇ ਹੋਰ ਵੀ ਕੋਈ ਸਿੱਖ ਸੀ? ਭਾਈ ਜੈਤਾ ਜੀ ਕਹਿੰਦੇ ਪਾਤਸ਼ਾਹ ਇਹ ਕਿਵੇਂ ਪਛਾਣਿਆ ਜਾ ਸਕਦਾ ਇੰਨੀ ਭੀੜ 'ਚ, ਜੇ ਹੋਣਗੇ ਤਾਂ ਹੋਣਗੇ ਵੀ। ਟਰਨਿੰਗ ਪੁਆਇੰਟ ਕੀ ਸੀ? ਗੁਰੂ ਸਾਹਿਬ ਕਹਿੰਦੇ ਅੱਜ ਤੋਂ ਬਾਅਦ ਸਿੱਖ ਦੀ ਪਛਾਣ ਵਿਲੱਖਣ ਹੋਊਗੀ, ਸਿੱਖ ਹਜ਼ਾਰਾਂ 'ਚ ਪਛਾਣਿਆ ਜਾਊਗਾ। 10ਵੇਂ ਪਾਤਸ਼ਾਹ ਦੀ ਅਗਲੀ ਕਹਾਣੀ, ਇਹ ਟਰਨਿੰਗ ਪੁਆਇੰਟ ਆ ਸਿੱਖ ਹਿਸਟਰੀ ਦੇ। ਜੇ ਸਿੱਖ ਨਹੀਂ ਸਮਝਦੇ ਕੋਈ ਫਾਇਦਾ ਨਹੀਂ ਤੁਹਾਨੂੰ ਆਪਦੇ ਆਪ ਨੂੰ ਸਿੱਖ ਕਹਿਣ ਦਾ। ਭਾਈ ਗੁਰੂ ਸਾਹਿਬ ਦੇ ਨਾਲ ਭਾਈ ਸੰਗਤ ਜੀ ਸੀਗੇ ਜਿਹੜੇ ਚਮਕੌਰ ਦੀ ਗੜੀ 'ਚ, ਕਿੱਥੇ ਆ ਸੁਖਦੇਵ ਭਾਈ? ਸੰਗਤ ਜੀ ਸੀਗੇ, ਭਾਈ ਸੰਗਤ ਜੀ ਸੀ ਨਾ ਚਮਕੌਰ ਦੀ ਗੜੀ 'ਚ ਗੁਰੂ ਸਾਹਿਬ ਦੇ ਨਾਲ। ਗੁਰੂ ਸਾਹਿਬ ਨੂੰ ਪੰਜ ਪਿਆਰਿਆਂ ਨੇ ਹੁਕਮ ਦਿੱਤਾ ਵੀ ਪਾਤਸ਼ਾਹ ਤੁਹਾਡੀ ਲੋੜ ਆ ਕੌਮ ਨੂੰ, ਤੁਸੀਂ ਜੇ ਰਹੋਗੇ ਇੱਥੇ ਤੁਹਾਡੀ ਰੂਹ ਰਹੂਗੀ ਤਾਂ ਹੋਰ ਬਹੁਤ ਜਰਨੈਲ ਪੈਦਾ ਕਰ ਲਓਗੇ, ਪਰ ਸਾਡੇ ਤੋਂ ਨਹੀਂ ਪੈਦਾ ਹੋਣੇ। ਗੁਰੂ ਸਾਹਿਬ ਨੇ ਆਪਦੀ ਪੱਗ ਤੇ ਕਲੰਗੀ ਲਾਹ ਕੇ ਭਾਈ ਸੰਗਤ ਜੀ ਦੇ ਸੀਸ ਤੇ ਰੱਖਤੀ ਤੇ ਕਿਹਾ ਹੁਣ ਸਿੱਖ ਪੰਥ ਦੀ ਇੱਜ਼ਤ ਤੇ ਸਿੱਖ ਪੰਥ ਦੀ ਪਾਤਸ਼ਾਹੀ ਤੁਹਾਡੇ ਕੋਲੇ ਆ। ਇਹ ਜੇ ਅਸੀਂ ਗੱਲ ਨਹੀਂ ਸਮਝਾਂਗੇ ਸਾਡਾ ਸਿੱਖ ਹੋਣ ਦਾ ਕੋਈ ਫਾਇਦਾ ਨਹੀਂ। ਫਿਰ ਅਸੀਂ ਦਰਜਾ ਬਦਰਜੀ ਤੇ ਜਾਤ ਪਾਤ ਦੇ ਵਿਰੋਧ 'ਚ ਲੜਨਾ, ਜੜ ਉੱਥੇ ਪਈ ਆ ਜਿੱਥੇ ਮਨੀਸ਼ਾ ਤੇ ਹਮਲਾ ਹੁੰਦਾ। ਸਾਨੂੰ ਉਵੇਂ ਹੀ ਖੰਡਨ ਕਰਨਾ ਪਊਗਾ ਜਿਵੇਂ ਡਾਕਟਰ ਭੀਮ ਰਾਓ ਅੰਬੇਦਕਰ ਨੇ ਮਹਾਤਮਾ ਗਾਂਧੀ ਨੂੰ ਕਿਹਾ ਸੀ। ਪੂਨੇ ਰਾਉਂਡ ਟੇਬਲ ਕਾਨਫਰੰਸ ਹੋ ਰਹੀ ਸੀ, ਮਹਾਤਮਾ ਗਾਂਧੀ ਕਹਿੰਦੇ ਅਸੀਂ ਨਹੀਂ, ਪੂਨੇ ਦੀ ਗੱਲ ਹੈ ਜੀ ਇਹ, ਨਹੀਂ ਬਹੁਤ ਕਾਨਫਰੰਸਸ ਹੋਈਆਂ, ਇੱਕ ਰਾਉਂਡ ਟੇਬਲ ਕਾਨਫਰੰਸ ਪੂਨੇ ਦੀ ਵੀ ਗੱਲ ਹੈ। ਹਾਂਜੀ, ਸੋ ਚਲੋ ਮੀਟਿੰਗ ਹੋਈ, ਮੀਟਿੰਗ 'ਚ ਸ਼੍ਰੀ ਆਪਣੇ ਬਾਬਾ ਸਾਹਿਬ ਅੰਬੇਦਕਰ ਉਹਨਾਂ ਨੂੰ ਕਹਿੰਦੇ ਵੀ ਅਸੀਂ ਇੱਕ ਨੇਸ਼ਨ ਬਿਲਡਿੰਗ ਕਰਨੀ ਆ, ਇਹ ਦੇਸ਼ ਸਿਰਜਣਾ, ਤੇ ਇੱਥੇ ਦਰਜਾ ਬਦਰਜੀ ਨੂੰ ਅਸੀਂ ਖਤਮ ਕਰ ਲਾਂਗੇ ਜਿਵੇਂ ਸੰਵਿਧਾਨ 'ਚ ਅਸੀਂ ਲਿਖੀ ਜਾਂਦੇ ਆ। ਹੁਣ ਡਾਕਟਰ ਭੀਮ ਰਾਓ ਅੰਬੇਦਕਰ ਕਹਿੰਦੇ ਇਸ ਤਰ੍ਹਾਂ ਪ੍ਰੀਤੀ ਭੋਜ ਕਰਕੇ, ਇੰਟਰਕਾਸਟ ਮੈਰਿਜ ਕਰਕੇ ਇਹ ਦਰਜਾ ਬਦਰਜੀ ਖਤਮ ਨਹੀਂ ਹੋਣੀ। ਇਸ ਦਰਜਾ ਬਦਰਜੀ ਦੀ ਜੜ ਪਈ ਆ ਉਹਨਾਂ ਸਾਰੇ ਗ੍ਰੰਥਾਂ 'ਚ ਜਿੱਥੋਂ ਇਹ ਦਰਜਾ ਬਦਰਜੀ ਦੀ ਜੜ ਜੇ ਤੁਸੀਂ ਉੱਥੋਂ ਨਾ ਚੱਕੀ ਤੇ ਜੇ ਤੁਸੀਂ ਰਿਜ਼ਰਵੇਸ਼ਨ ਦੇ ਲਓਗੇ, ਕੱਲੀ ਰਿਜ਼ਰਵੇਸ਼ਨ ਰਿਆਇਤਾਂ ਦੇ ਕੇ ਜਾਂ ਸਾਡੀਆਂ ਫੀਸਾਂ ਮਾਫ ਕਰਕੇ ਤੁਸੀਂ ਇਹ ਗੱਲ ਕਹਿ ਦੋਗੇ ਵੀ ਅਸੀਂ ਨੇਸ਼ਨ ਬਿਲਡ ਕਰ ਰਹੇ ਹਾਂ, ਤਾਂ ਇਹ ਤੁਹਾਡੀ ਗਲਤੀ ਆ ਮਹਾਤਮਾ ਜੀਓ। ਮੋਹਨਦਾਸ ਕਰਮਚੰਦ ਗਾਂਧੀ ਕਹਿੰਦੇ ਵੀ ਤੂੰ ਤਾਂ ਦੇਸ਼ ਦੇ ਹੱਕ 'ਚ ਗੱਲ ਨਹੀਂ ਕਰਦਾ। ਇਸ ਗੱਲ ਤੇ ਡਾਕਟਰ BR Ambedkar ਕਹਿੰਦੇ ਮੇਰੇ ਲਈ ਕੋਈ ਦੇਸ਼ ਨਹੀਂ ਆ ਮਹਾਤਮਾ ਜੀ, ਉਹ ਮੇਰੇ ਲਈ ਪਹਿਲਾਂ ਮੇਰੇ ਲੋਕ ਆ, ਉਸ ਤੋਂ ਬਾਅਦ ਕੋਈ ਦੇਸ਼ ਆਉਂਦਾ। ਸੋ ਸਾਡੇ ਜਿਹੜੇ ਰਹਿਬਰ ਆ ਉਹ ਗੁਰੂ ਨਾਨਕ ਸਾਹਿਬ ਆ, ਸਾਡੇ ਰਹਿਬਰ ਆ ਡਾਕਟਰ BR Ambedkar ਆ, ਜਿਨ੍ਹਾਂ ਨੇ ਜਿਹੜੀ ਜੜ ਦੀ ਗੱਲ ਕੀਤੀ ਆ ਵੀ ਜਦੋਂ ਤੱਕ ਅਸੀਂ ਜੜ ਨਹੀਂ ਪੱਟਾਂਗੇ, ਜਦੋਂ ਤੱਕ ਸੈਪਰੇਟ ਇਲੈਕਟੋਰੇਟ ਦੀ ਗੱਲ ਕਰਦੇ ਸੀ ਉਹ ਸੰਵਿਧਾਨ 'ਚ, ਉਸ ਗੱਲ ਤੇ ਉਹਨਾਂ ਨੇ ਕਿਹਾ ਇਹਨਾਂ ਨੂੰ ਸੈਪਰੇਟ ਇਲੈਕਟੋਰੇਟ ਦਿਓ, ਨਹੀਂ ਤਾਂ ਤੁਸੀਂ ਆਪਦੇ ਵਰਗੇ ਲੀਡਰ ਪੈਦਾ ਕਰਕੇ ਇਹਨਾਂ 'ਚ ਵਾੜ ਦੋਗੇ, ਇਹਨਾਂ ਦੀਆਂ ਵੋਟਾਂ ਲੈ ਜਾਓਗੇ, ਇਹ ਫੇਰ ਉੱਥੇ ਦੀ ਉੱਥੇ ਖੜੇ ਆ। ਇਸ ਗੱਲ ਦੇ ਵਿਰੋਧ 'ਚ ਉਹਨਾਂ ਨੇ ਭੁੱਖ ਹੜਤਾਲ ਕਰਤੀ ਸਵਰਨ ਜਾਤੀ ਲੋਕਾਂ ਨੇ। ਤੇ ਗੱਲ ਇਹ ਕਹੀ ਗਈ ਵੀ ਜੇ ਕਿਤੇ ਗੱਲ ਇਹ ਡਾਕਟਰ BR Ambedkar ਨੇ ਆਪਦੀ ਗੱਲ ਨਾ ਛੱਡੀ ਤਾਂ ਅਸੀਂ ਔਰ ਬਾਪੂ ਨੂੰ ਜੇ ਕੁਝ ਹੋ ਗਿਆ ਅਸੀਂ ਅੱਗਾਂ ਲਾ ਦਾਂਗੇ, ਅਸੀਂ ਬਲਾਤਕਾਰ ਕਰਾਂਗੇ, ਅਸੀਂ ਬਹੁਤ ਵੱਡੇ ਤੌਰ ਤੇ ਇਸ ਗੱਲ ਦਾ ਵਿਰੋਧ ਕਰਾਂਗੇ ਵੀ ਡਾਕਟਰ BR Ambedkar ਆਪਦੀ ਗੱਲ ਤੇ ਅੜੇ ਆ। ਸੋ ਸਾਡੀ ਜਿਹੜੀ ਲੜਾਈ ਆ ਉਹ ਸ਼ੁਰੂ ਆ ਉਸ ਦਰਜਾ ਬਦਰਜੀ ਦੇ ਖਿਲਾਫ। ਦਲਿਤ ਕੌਣ ਹੁੰਦਾ ਯਾਰ? ਅਸੀਂ ਨਹੀਂ ਦਲਿਤ ਆ। ਜੇ ਦਲਿਤ ਕੋਈ ਇਹੋ ਜਿਹਾ ਵੱਖਰਾ ਵਰਗ ਆ ਤਾਂ ਅੱਜ ਤੋਂ ਮੈਨੂੰ ਵੀ ਦਲਿਤ Deep Sidhu ਕਹਿ ਦੋ, ਮੈਨੂੰ ਕੋਈ ਫਰਕ ਨਹੀਂ ਪੈਂਦਾ। ਸੋ ਜੜ ਜਿੱਥੇ ਪਈ ਆ ਅਸੀਂ ਉਸ ਜੜ ਦੇ ਖਿਲਾਫ ਲੜਨਾ ਆਇਆ। ਤਾਂ ਮੈਂ ਮਨੀਸ਼ਾ ਬਾਰੇ ਗੱਲ ਕਰਨ ਸੀ, ਪਰ ਜਦੋਂ ਮੈਂ ਇੱਥੇ ਮਾਹੌਲ ਦੇਖਿਆ, ਗੱਲ ਹਾਂਜੀ ਕਰਨੀ ਆ, ਸਾਡੀ ਗੱਲ ਸਿਰਫ ਇੱਥੋਂ ਤੱਕ ਹੀ ਸੀਮਤ ਆ। ਜੇ ਇਹਦੇ ਵਿੱਚ ਕੋਈ ਨਹੀਂ ਆਉਂਦਾ ਤੇ ਵਿਚਾਰਾਂ ਦੇ ਵਖਰੇਵੇਂ ਆ, ਅਸੀਂ ਉਹਨੂੰ ਮਾਣ ਸਨਮਾਨ ਦਿੰਨੇ ਆ, ਪਰ ਸਾਡੀ ਲੜਾਈ ਸਪਸ਼ਟ ਆ ਤੇ ਇਸ ਸਪਸ਼ਟਤਾ 'ਚ ਮੈਨੂੰ ਕੋਈ ਇਹਦੇ 'ਚ ਇੱਕ ਆਨਾ ਵੀ, ਇੱਕ ਤੋਲਾ ਵੀ ਇਸ ਸਪਸ਼ਟਤਾ ਤੋਂ ਮੈਂ ਹਟਦਾ ਨਹੀਂ ਆ। ਤੁਹਾਡੇ ਨਾਲ ਖੜਾ, ਜਿੱਥੇ ਲੜਾਈ ਲੜਨੀ ਹੋਏ ਨਾਲ ਆ ਕੇ ਖੜੂੰਗਾ, ਨਾਲ ਬੈਠੂੰਗਾ। ਜੇ ਕੋਈ ਦਲਿਤ ਦੀ ਗੱਲ ਕਰਦਾ ਤਾਂ ਮੈਂ ਖੁਦ ਦਲਿਤ ਆ, ਇਹ ਗੱਲ ਤੁਸੀਂ ਅੱਜ ਤੋਂ ਲਿਖਣੀ ਸ਼ੁਰੂ ਕਰ ਦਿਓ ਚਾਹੇ। ਮੈਂ ਇਹਦੇ ਗੱਲ 'ਚ ਕੋਈ, ਅਸੀਂ ਇਨਸਾਨ ਨੂੰ ਨਹੀਂ ਪਛਾਣ ਸਕੇ, ਮਾਨਸ ਕੀ ਜਾਤ ਸਭੇ ਇੱਕੋ ਪਹਿਚਾਣਬੋ ਕਿਹਾ ਗੁਰੂ ਸਾਹਿਬ ਨੇ। ਜੇ ਅਸੀਂ ਇਸ ਗੱਲ ਤੋਂ ਵੀ ਮੁਨਕਰ ਹੋ ਰਹੇ ਹਾਂ ਤੇ ਇਤਿਹਾਸ ਨੂੰ ਕਿਹਨੇ ਕਿਵੇਂ ਮਰੋੜ ਕੇ ਪੇਸ਼ ਕੀਤਾ, ਜੇ ਅਸੀਂ ਉਹਨਾਂ ਗੱਲਾਂ 'ਚ ਜਾਂਦੇ ਹਾਂ ਫਿਰ ਅਸੀਂ ਇੱਥੋਂ ਉੱਠ ਨਹੀਂ ਸਕਾਂਗੇ। ਸਾਨੂੰ ਉੱਠਣਾ ਪਊਗਾ ਆਪਦੇ ਅੰਦਰ ਪੋਜ਼ਿਟਿਵਿਟੀ ਰੱਖ ਕੇ, ਸਾਨੂੰ ਉੱਠਣਾ ਪਊਗਾ ਇਹ ਸਮਝ ਕੇ ਵੀ ਅਸੀਂ ਨਹੀਂ ਜਾਤ ਪਾਤ ਰੱਖਣੀ, ਨਹੀਂ ਦਰਜਾ ਬਦਰਜੀ ਰੱਖਣੀ। ਜਿਹੜੇ ਬੰਦੇ 'ਚ ਇਹ ਸਪਸ਼ਟਤਾ ਵੀ ਇਸ ਮਕਸਦ ਲਈ, ਇਸ ਕਾਜ਼ ਲਈ ਲੜਨਾ, ਉਹ ਬੰਦਾ ਸਾਡੇ ਨਾਲ ਤੁਰ ਪਏ। ਜਿਹਦੇ 'ਚ ਨਹੀਂ ਸਪਸ਼ਟਤਾ ਉਹ ਜਿਵੇਂ ਫਿਰ ਆਪਦਾ ਕੋਈ ਅੱਡ ਰਾਹ ਅਪਣਾਉਣਾ ਚਾਹੁੰਦਾ ਅਪਣਾ ਵੀ ਲਵੇ, ਇਹਦੇ 'ਚ ਕੋਈ ਸ਼ੱਕ ਨਹੀਂ ਆ। ਇੰਨੀਆਂ ਕੁ ਗੱਲਾਂ ਕਹਿੰਦਾ ਹੋਇਆ ਤੁਹਾਡਾ ਸਾਰਿਆਂ ਦਾ ਬਹੁਤ ਸਾਰਾ ਪਿਆਰ ਤੇ ਸਤਿਕਾਰ ਦਿੰਦਾ ਤੁਹਾਨੂੰ। ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਭੀਮ, ਜੈ ਭਾਰਤ। ਔਰ ਡਾਕਟਰ BR Ambedkar, ਉਹਨਾਂ ਨੂੰ ਪੜ੍ਹੀਏ ਅਸੀਂ ਇੱਕ ਵਾਰੀ, ਉਹਨਾਂ ਨੂੰ ਸਮਝੀਏ, ਕਿਉਂਕਿ ਜਿੱਡੇ ਵੱਡੇ ਥਿੰਕਰ ਸੀ, ਜਿੱਡੇ ਵੱਡੇ ਉਹ।
ਜਿੱਡੇ ਵੱਡੇ ਸਮਾਜ ਸੁਧਾਰਕ ਡਾਕਟਰ BR Ambedkar ਸੀ, ਮਾਡਰਨ ਜੇ ਅਸੀਂ ਹਿਸਟਰੀ ਦੀ ਗੱਲ ਕਰਦੇ ਹਾਂ 1947 ਤੋਂ ਪਹਿਲਾਂ ਵੀ ਤੇ ਬਾਅਦ ਚ, ਉਹਨਾਂ ਨੂੰ ਹਮੇਸ਼ਾ ਕਹਿੰਦੇ ਰਹੇ ਇਹ ਵੀ ਇਹ ਤਾਂ ਬੰਦਾ ਆਪਦੀਆਂ ਗੱਲਾਂ ਤੋਂ ਫਿਰ ਜਾਂਦਾ। ਉਹਨਾਂ ਨੇ ਉਹਨਾਂ ਦਾ ਵਿਰੋਧ ਕਰਦੇ ਰਹੇ। ਅੱਜ ਤਾਂ ਮਨਾਉਂਦੇ ਆ ਜਯੰਤੀਆਂ ਉਹਨਾਂ ਦੀਆਂ, ਪਰ ਉਹਨਾਂ ਦਾ ਉਦੋਂ ਖੁੱਲ੍ਹ ਕੇ ਵਿਰੋਧ ਕਰਦੇ ਰਹੇ। ਪੁਰਾਣੀ ਹਿਸਟਰੀ ਚੱਕ ਲਓ, ਤੁਹਾਡੇ ਸਾਹਮਣੇ ਆ ਜਾਊਗਾ, ਠੀਕ ਹੈ। ਅਗਲੀ ਗੱਲ, ਉਹਨਾਂ ਨੇ ਇਸ ਗੱਲ ਦਾ ਬਹੁਤ ਬਾਖੂਬੀ ਜਵਾਬ ਦਿੱਤਾ ਸੀ। ਉਹ ਕਹਿੰਦੇ ਵਿਚਾਰਾਂ ਦੀ ਸਥਿਰਤਾ ਜਿਹੜੀ ਉਹ ਤਾਂ ਗਧਿਆਂ ਦੀ ਹੋ ਸਕਦੀ ਆ, ਇੱਕ ਜਿਉਂਦੇ ਜਾਗਦੇ ਇੱਕ ਬੌਧਿਕ ਤੌਰ ਤੇ ਜਿਹੜਾ ਮਨੁੱਖ ਸੋਚ ਸਕਦਾ, ਸਮਾਜਿਕ ਵਰਤਾਰਿਆਂ ਨੂੰ ਸਮਝ ਸਕਦਾ, ਉਹਦੀ ਨਹੀਂ ਹੋ ਸਕਦੀ। ਇਸ ਕਰਕੇ ਵਿਚਾਰ ਸਾਡੇ ਬਦਲਦੇ ਰਹਿੰਦੇ ਆ, ਪਰ ਇੱਕ ਸਪਸ਼ਟਤਾ ਜ਼ਰੂਰ ਆ ਵੀ ਅਸੀਂ ਇਹ ਜਾਤ ਪਾਤ ਤੇ ਇਹ ਦਰਜਾ ਬਦਰਜੀ ਦੇ ਵਿਰੁੱਧ ਲੜਨਾ। ਕੋਈ ਵੋਟਾਂ ਦਾ ਏਜੰਡਾ ਥੋੜੀ ਆ ਇੱਥੇ, ਕੋਈ ਸਾਡਾ ਆਪਸੀ ਭਾਈਚਾਰੇ ਤੇ ਏਕੇ ਦਾ ਏਜੰਡਾ, ਇਹਨੂੰ ਹੀ ਅੱਗੇ ਲੈ ਕੇ ਚੱਲੀਏ। ਠੀਕ ਆ, ਬਹੁਤ ਸਾਰਾ ਪਿਆਰ ਤੇ ਸਤਿਕਾਰ। ਸਤਿ ਸ਼੍ਰੀ ਅਕਾਲ ਜੀ।
ਭਾਜੀ ਧੱਕਾ ਨਾ ਮਾਰੋ ਯਾਰ, ਭਾਜੀ ਧੱਕਾ ਨਾ ਮਾਰੋ ਯਾਰ।
ਭਾਜੀ ਮਾੜਾ।
ਭਾਈ ਬਸ।